ਸਤਿਕਾਰਯੋਗ ਦੋਸਤੋ, ਸਾਹਿਤ ਦੀਆਂ ਜਿੰਨੀਆਂ ਵੀ ਵਿਧਾਵਾਂ ਹੈਗੀਆਂ ਨੇ, ਉਹਦੇ ਬਾਰੇ ਕਿਹਾ ਜਾਂਦਾ ਵੀ ਜਿਹੜਾ ਸਾਹਿਤ ਹੁੰਦਾ ਉਹ ਸਮਾਜ ਦਾ ਸ਼ੀਸ਼ਾ ਹੁੰਦਾ, ਦਰਪਣ ਹੁੰਦਾ ਹੈ ਅਤੇ ਸਮਾਜ ਦੀ ਤਸਵੀਰ ਹੈ ਜਿਹੜੀ ਸਾਹਿਤ ਉਹ ਦਿਖਾ ਦਿੰਦਾ ਲੋਕਾਂ ਨੂੰ, ਦਰਸ਼ਕਾਂ ਨੂੰ ਜਾਂ ਪੜ੍ਹਨ ਵਾਲਿਆਂ ਨੂੰ, ਜਿਹੜੇ ਪਾਠਕ ਹੁੰਦੇ ਨੇ, ਸਰੋਤੇ ਹੁੰਦੇ ਨੇਗੇ। ਕਿੰਨੀਆਂ ਵਿਧਾਵਾਂ ਹੈਗੀਆਂ, ਚਾਹੇ ਉਹ ਕਵਿਤਾ ਹੋਵੇ, ਕਹਾਣੀ ਹੋਵੇ, ਨਾਵਲ ਹੋਵੇ, ਅਤੇ ਸਭ ਤੋਂ ਜਿਹੜੀ ਦਰਸ਼ਕਾਂ ਨੂੰ ਪ੍ਰਭਾਵਿਤ ਕਰਦੀ ਹੈ, ਦੇਖਣ ਵਾਲਿਆਂ ਨੂੰ, ਉਹ ਵਿਧਾ ਹੈਗੀ ਹੈ ਨਾਟਕ ਦੀ। ਨਾਟਕ ਕਿਉਂਕਿ ਸੱਚ ਬੋਲਦਾ ਹੁੰਦਾ ਹੈ। ਨਾਟਕ ਜੇ ਸਮਾਜ ਦੇ ਵਿੱਚ ਮੰਨ ਲਓ ਨਸ਼ੇ ਹੋ ਰਹੇ ਹੈਗੇ, ਨਸ਼ੇ ਵਿਕ ਰਹੇ ਹੈ, ਤਾਂ ਨਾਟਕਕਾਰ ਦਾ ਇਹ ਫਰਜ਼ ਬਣ ਜਾਂਦਾ ਹੈ, ਨਾਟਕ ਲਿਖਣ ਵਾਲੇ ਦਾ, ਨਾਟਕ ਖੇਡਣ ਵਾਲੇ ਦਾ, ਰੰਗਕਰਮੀ ਦਾ ਫਰਜ਼ ਹੁੰਦਾ ਹੈ ਕਿ ਉਹ ਤਸਵੀਰ ਹੈ ਜਿਹੜੀ ਦਰਸ਼ਕਾਂ ਦੇ ਸਾਹਮਣੇ ਤਸਵੀਰ ਰੱਖੇ, ਉਂਗਲ ਧਰੇ ਕਿ ਇਹ ਨਸ਼ੇ ਕਿਉਂ ਵਿਕ ਰਹੇ ਨੇ। ਅਤੇ ਜੇ ਕੋਈ ਸਮਾਜ ਦੇ ਵਿੱਚ ਹੋਰ ਗਲਤ ਵਰਤਾਰਾ ਚੱਲ ਰਿਹਾ ਹੈ, ਉਹਦੇ ਉੱਤੇ ਵੀ ਨਾਟਕਕਾਰ ਹੈ ਜਿਹੜਾ ਆਪਦਾ ਫਰਜ਼ ਨਿਭਾਉਂਦਾ ਹੋਇਆ ਉਹ ਨਿਸ਼ਾਨਦੇਹੀ ਕਰਦਾ ਕਿ ਇਹ ਗਲਤ ਵਰਤਾਰਾ ਸਮਾਜ ਦੇ ਵਿੱਚ ਇਹਨਾਂ ਕਾਰਨਾਂ ਕਰਕੇ ਹੋ ਰਿਹਾ ਅਤੇ ਇਹਨੂੰ ਇਸ ਤਰ੍ਹਾਂ ਰੋਕਣਾ ਪਏਗਾ। ਅਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਨਾਟਕਕਾਰ ਕਰਦਾ ਹੈ ਤਾਂ ਸਮਾਜ ਦੇ ਵਿੱਚ ਜਿਹੜੇ ਗਲਤ ਵਰਤਾਰਾ ਵਰਤਾਉਣ ਵਾਲੇ, ਗਲਤ ਕਦਰਾਂ ਕੀਮਤਾਂ ਦੇ ਜਿਹੜੇ ਹਾਮੀ ਹੁੰਦੇ ਨੇਗੇ, ਉਹਨਾਂ ਨੂੰ ਇਹ ਗੱਲਾਂ ਚੁੱਭਦੀਆਂ ਹੁੰਦੀਆਂ ਕਿ ਇਹ ਨਾਟਕਕਾਰ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਨੇ, ਕਿਉਂਕਿ ਨਾਟਕ ਨੇ ਤਾਂ ਸੱਚ ਬੋਲਣਾ ਹੁੰਦਾ ਹੈ, ਨਾਟਕ ਕਦੇ ਝੂਠ ਨਹੀਂ ਬੋਲ ਸਕਦਾ ਹੈਗਾ। ਅਤੇ ਨਾਟਕ ਦਾ ਜਿਹੜੀ ਵਿਧਾ ਹੈਗੀ ਆ ਉਹ ਸਾਡੇ ਅੱਖਾਂ ਅਤੇ ਕੰਨਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਅਸਰ ਵੀ ਬਹੁਤ ਜ਼ਿਆਦਾ ਕਰਦੀ ਹੈ ਲੋਕਾਂ ਦੇ ਉੱਤੇ, ਦਰਸ਼ਕਾਂ ਦੇ ਉੱਤੇ। ਤਾਂ ਪ- ਕਿਹਾ ਜਾਂਦਾ ਕਿ ਪਚਾਸੀ ਪਰਸੈਂਟ ਗਿਆਨ ਅੱਖਾਂ ਅਤੇ ਕੰਨਾਂ ਰਾਹੀਂ ਸਾਡੇ ਅੰਦਰ ਉਤਰਦਾ ਹੈ ਅਤੇ ਨਾਟਕ ਅਤੇ ਫਿਲਮ ਦੀ ਵਿਧਾ ਜਿਹੜੀ ਹੈਗੀ ਹੈ ਇਸੇ ਕਰਕੇ ਸਭ ਤੋਂ ਪ੍ਰਭਾਵਸ਼ਾਲੀ ਗਿਣੀ ਜਾਂਦੀ ਹੈਗੀ। ਅਤੇ ਜਦੋਂ ਨਾਟਕਕਾਰ ਇਸ ਤਰ੍ਹਾਂ ਦੀਆਂ ਸਮਾਜ ਦੀਆਂ ਸਮੱਸਿਆਵਾਂ ਦੇ ਉੱਤੇ ਨਾਟਕ ਲਿਖ ਕੇ, ਨਾਟਕ ਤਿਆਰ ਕਰਕੇ ਉਹ ਸਟੇਜ ਦੇ ਉੱਤੇ ਮੰਚਿਤ ਕਰਦੇ ਹੈ, ਦਰਸ਼ਕਾਂ ਨੂੰ ਦਿਖਾਉਂਦੇ ਹੈ, ਤਾਂ ਫਿਰ ਜਿਹੜੇ ਗਲਤ ਕਦਰਾਂ ਕੀਮਤਾਂ ਦੇ ਜਿਹੜੇ ਹਾਮੀ ਹੁੰਦੇ ਨੇਗੇ ਉਹਨਾਂ ਨੂੰ ਉਹ ਨਾਟਕਕਾਰ ਚੁੱਭਣ ਲੱਗ ਜਾਂਦੇ। ਨਾਟਕ ਕਰਨ ਵਾਲੇ ਜਿਹੜੇ ਬੰਦੇ ਹੁੰਦੇ ਨੇ ਕਿ ਉਹਨਾਂ ਬਾਰੇ ਆਮ ਤੌਰ 'ਤੇ ਆਮ ਲੋਕ ਸ਼ਾਇਦ ਇਹੀ ਸੋਚਦੇ ਹੋਣਗੇ ਵੀ ਬੜਾ ਸੌਖਾ ਜਿਹਾ ਰਾਹ ਹੈ, ਬੜਾ ਚੰਗਾ ਜਿਹਾ ਐਕਟਰ ਹੁੰਦੇ ਆ, ਇਹ ਦਾੜ੍ਹੀਆਂ ਮੁੱਛਾਂ ਲਾਉਂਦੇ ਨੇ ਅਤੇ ਆ ਕੇ ਇਹ ਸਟੇਜ ਦੇ ਉੱਤੇ ਸ਼ੋਅ ਕਰਦੇ ਆ, ਲੋਕਾਂ ਦੀਆਂ ਤਾੜੀਆਂ ਵਸੂਲਦੇ ਆ, ਨਾਲੇ ਲੋਕ ਇਨਾਮ ਦਿੰਦੇ ਆ, ਨਾਲੇ ਇਹਨਾਂ ਨੂੰ ਸ਼ਾਬਾਸ਼ ਕਹਿੰਦੇ, ਤਾੜੀਆਂ ਵੱਜਦੀਆਂ, ਸ਼ਾਇਦ ਇਹ ਇੰਨਾ ਕੁ। ਇਹ ਬਹੁਤ ਔਖਾ ਅਤੇ ਜ਼ਿੰਮੇਵਾਰੀ ਵਾਲਾ ਕੰਮ ਹੈ। ਜਿਹੜੇ ਲੋਕ ਨਾਟਕ ਕਰਦੇ ਹੈ ਜਾਂ ਤਾਂ ਉਹ ਜਾਣਦੇ ਹੈ ਜਾਂ ਫਿਰ ਨਾਟਕ ਇਹਨਾਂ ਲੋਕਾਂ ਦੇ ਬਹੁਤ ਨੇੜੇ ਰਹਿਣ ਵਾਲੇ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕੋਈ ਸੰਜੀਦਾ ਦੋਸਤ ਜਿਹੜੇ ਹੁੰਦੇ ਉਹਨਾਂ ਨੂੰ ਪਤਾ ਹੈ ਕਿ ਇਹ ਕੰਡਿਆਂ ਦੇ ਉੱਤੇ ਜਾਂ ਤਲਵਾਰ ਦੀ ਧਾਰ ਦੇ ਉੱਤੇ ਤੁਰਨ ਵਾਲਾ ਕੰਮ ਹੈ, ਕਿਉਂਕਿ ਨਾਟਕ ਕਰਦਿਆਂ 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 ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਮੈਨੂੰ ਭਾਜੀ ਗੁਰਸ਼ਰਨ ਸਿੰਘ ਹੋਰਾਂ ਦਾ ਨਾਟਕ ਯਾਦ ਆਉਂਦਾ ਹੈ, ਇੱਕ ਕੁਰਸੀ ਇੱਕ ਮੋਰਚਾ ਤੇ ਹਵਾ ਵਿੱਚ ਲਟਕਦੇ ਲੋਕ। ਜਦੋਂ ਉਹ ਨਾਟਕ ਪੰਜਾਬ ਦੇ ਵਿੱਚ, ਜਿਹਨੂੰ ਅੱਤਵਾਦ ਦਾ ਨਾਂ ਦਿੱਤਾ ਗਿਆ, ਇਹ ਮਾੜੇ ਦਿਨ ਜਦੋਂ ਚੱਲ ਰਹੇ ਸੀਗੇ, ਉਹਨਾਂ ਦਿਨਾਂ 'ਚ ਭਾਜੀ ਇਹ ਨਾਟਕ ਖੇਡਿਆ ਕਰਦੇ ਸੀ ਅਤੇ ਸੱਤਾਧਾਰੀ ਲੋਕ ਆ ਜਿਹੜੇ ਉਹਨਾਂ ਦਾ ਨਾਟਕ ਬੰਦ ਕਰਵਾ ਦਿੰਦੇ ਸੀਗੇ। ਉਹ ਤਾਂ ਬੰਦ ਕਰਵਾ ਕੇ ਚਲੋ ਸਰ ਜਾਂਦਾ ਸੀਗਾ, ਵਾਦ ਵਿਵਾਦ ਬਣਦਾ ਸੀ ਅਤੇ ਗੁਰਸ਼ਰਨ ਭਾਜੀ ਦੀਆਂ ਕਈ ਵਾਰ ਗ੍ਰਿਫਤਾਰੀਆਂ ਵੀ ਹੋਈਆਂ, ਪਰਚੇ ਦਰਜ ਹੋਏ, ਬਹੁਤ ਕੁਛ ਹੋਇਆ। ਮੇਰਾ ਆਪਦਾ ਇੱਕ ਤਜਰਬਾ ਹੈਗਾ ਕਿ ਇੱਧਰ ਮਾਝੇ ਦੀ ਧਰਤੀ ਦੇ ਉੱਤੇ ਇੱਕ ਪਿੰਡ ਦੇ ਵਿੱਚ ਨਾਟਕ ਕਰਦਿਆਂ ਇੱਕ ਵਾਰੀ ਸਾਡੇ ਉੱਤੇ ਗੋਲੀ ਵੀ ਚੱਲੀ। ਸਾਨੂੰ ਪਹਿਲਾਂ ਰੋਕਿਆ ਗਿਆ ਕਿ ਤੁਸੀਂ ਇੱਥੇ ਨਾਟਕ ਨਾ ਕਰੋ, ਪਰ ਅਸੀਂ ਜਦੋਂ ਨਾਟਕ ਕੀਤਾ ਤੇ ਅੱਧਾ ਹੀ ਸਮਾਂ ਹੋਇਆ ਸੀ, ਇੱਕ ਨਾਟਕ ਦੇ ਇੱਕ ਕੋਰੀਓਗ੍ਰਾਫੀ ਪੇਸ਼ ਕੀਤੀ ਸੀ ਸਾਡੀ ਟੀਮ ਨੇ, ਤਾਂ ਉਸ ਤੋਂ ਬਾਅਦ ਕਿਸੇ ਕਾਰਨ ਕਰਕੇ ਉੱਥੇ ਜਿਹੜੇ ਰੋਕਣ ਵਾਲੇ ਬੰਦੇ ਸੀ, ਜਿਨ੍ਹਾਂ ਨੂੰ ਉਹ ਪ੍ਰੋਗਰਾਮ ਚੰਗਾ ਨਹੀਂ ਸੀ ਲੱਗ ਰਿਹਾ ਜਾਂ ਹੋਣ ਨਹੀਂ ਸੀ ਦੇਣਾ ਚਾਹੁੰਦੇ, ਉਹਨਾਂ ਨੇ ਗੋਲੀ ਚਲਾ ਦਿੱਤੀ ਸੀਗੀ ਔਰ ਇੱਕ ਪ੍ਰਬੰਧਕ ਮੁੰਡੇ ਨੂੰ ਗੋਲੀ ਲੱਗ ਵੀ ਗਈ ਸੀ। ਔਰ ਇਸ ਤਰ੍ਹਾਂ ਦਾ ਤੇ ਵੀਹ ਥਾਵਾਂ ਦੇ ਉੱਤੇ ਹੋਰ ਇਹੋ ਜਿਹੀਆਂ ਸਾਨੂੰ ਗੱਲਾਂ ਸੁਣਨ ਨੂੰ ਮਿਲਦੀਆਂ। ਪਰ ਜਿਹੜੀ ਗੱਲ ਮੈਂ ਅੱਜ ਤੁਹਾਡੇ ਨਾਲ ਖਾਸ, ਇਹ ਦੋ ਜਨਵਰੀ ਦਾ ਦਿਨ ਜਿਹੜਾ ਉੱਨੀ ਸੌ ਉਨਾਨਵੇਂ ਦਾ ਸਾਲ, ਜਿਹੜੇ ਇੱਕ ਵੱਡਾ ਨਾਟਕਕਾਰ, ਇਨਕਲਾਬੀ ਨਾਟਕਕਾਰ ਸੀ, ਜਿਹੜਾ ਕ੍ਰਾਂਤੀਕਾਰੀ ਨਾਟਕਕਾਰ ਸੀ ਸਫਦਰ ਹਾਸ਼ਮੀ, ਉਹਦੀ ਤਾਂ ਮੌਤ ਹੀ ਹੋ ਗਈ ਸੀ ਨਾਟਕ ਕਰਦੇ ਦੀ, ਗੋਲੀ ਮਾਰ ਦਿੱਤੀ ਗਈ ਸੀ ਉਹਨੂੰ ਦਿੱਲੀ ਦੀ ਧਰਤੀ ਦੇ ਉੱਤੇ। ਉਹ ਨਾਟਕ ਕਰ ਰਿਹਾ ਸੀ। ਸਫਦਰ ਹਾਸ਼ਮੀ ਆ ਜਿਹੜਾ, ਉਹ ਕ੍ਰਾਂਤੀਕਾਰੀ ਵਿਚਾਰਧਾਰਾ ਦਾ ਨਾਟਕਕਾਰ ਸੀਗਾ ਔਰ ਉਹ ਹੱਲਾ ਬੋਲ ਨਾਟਕ ਖੇਡ ਰਿਹਾ ਸੀਗਾ। ਹੁਣ ਹੱਲਾ ਬੋਲ ਨਾਟਕ ਹੈ ਜਿਹੜਾ, ਉਹ ਕਈ ਲੋਕਾਂ ਨੂੰ ਚੁੱਭਦਾ ਵੀ ਸੀਗਾ। ਜਦੋਂ ਉਹ ਨਾਟਕ ਚੁੱਭਦਾ ਸੀਗਾ, ਉਹ ਨਾਟਕ ਨੂੰ ਰੁਕਵਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਤਾਂ ਇੱਕ ਦਿਨ ਇਹ ਦੋ ਜਨਵਰੀ ਨੂੰ ਇਹ ਨੌਜਵਾਨ ਸੀ ਸਾਡਾ ਨਾਟਕਕਾਰ ਸਫਦਰ ਹਾਸ਼ਮੀ, ਦੋ ਜਨਵਰੀ ਉੱਨੀ ਸੌ ਉਨਾਨਵੇਂ ਨੂੰ ਨਾਟਕ ਕਰਦੇ ਨੂੰ ਉਹਨੂੰ ਗੋਲੀ ਮਾਰ ਦਿੱਤੀ ਗਈ ਸੀ ਤੇ ਉਹਦੇ ਮੂੰਹ ਦੇ ਵਿੱਚੋਂ ਡਾਇਲਾਗ ਰਹਿ ਗਿਆ ਸੀ, ਉਹਦੀ ਵਾਰਤਾਲਾਪ ਉੱਥੇ ਹੀ ਚੁੱਪ ਹੋ ਗਿਆ, ਉਹ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਤੇ ਲਾਸ਼ ਬਣ ਗਿਆ। ਸਾਰਾ ਕੁਝ ਹੋਇਆ, ਲਾਸ਼ ਨੂੰ ਲੈ ਗਏ ਘਰੇ, ਉਹ ਜੋ ਹੁੰਦਾ ਅੰਤਮ ਸੰਸਕਾਰ ਹੁੰਦਾ ਉਹ ਹੋਇਆ। ਕਹਿੰਦੇ ਨੇ ਕਿ ਭੋਗ ਦਾ ਫੈਸਲਾ ਵੀ ਭੋਗ ਕਿਹੜੇ ਦਿਨ ਪਾਈਏ, ਤਾਂ ਉਹਦੀ ਪਤਨੀ ਮਾਲਾ ਹਾਸ਼ਮੀ ਜਿਹੜੀ, ਉਹ ਵੀ ਨਾਲ ਨਾਟਕ ਕਰਦੀ ਸੀ। ਇਹ ਕਿੰਨੇ ਡੈਡੀਕੇਟਡ ਲੋਕ ਹੁੰਦੇ ਨੇ ਨਾਟਕ ਕਰਨ ਬਾਰੇ ਵਾਲੇ, ਇਹ ਕਿੰਨੇ ਸਮਰਪਿਤ ਲੋਕ ਹੁੰਦੇ ਨੇ, ਕਿੰਨੇ ਜਨੂਨੀ ਹੁੰਦੇ ਨੇ ਇਹ ਲੋਕ। ਤਾਂ ਕਹਿੰਦੇ ਮਾਲਾ ਹਾਸ਼ਮੀ ਨੇ ਕਿਹਾ ਸੀ ਕਿ ਉਹ ਨਾਟਕ ਹੈ ਜਿਹੜਾ ਅੱਧ ਵਿਚਾਲੇ ਰਹਿ ਗਿਆ, ਇਹਨੂੰ ਗੋਲੀ ਲੱਗ ਗਈ ਹੈ, ਇਹਦੇ ਮੂੰਹ ਦੇ ਵਿੱਚੋਂ ਡਾਇਲਾਗ ਰਹਿ ਗਿਆ, ਉਹ ਪੂਰਾ ਨਹੀਂ ਹੋ ਸਕਿਆ, ਨਾਟਕ ਵਿੱਚੇ ਛੁੱਟ ਗਿਆ, ਭੋਗ ਭਾਗ ਬਾਅਦ ਦੇ ਵਿੱਚ ਪਾ ਲਾਂਗੇ, ਭੋਗ ਇਹੀ ਹੋਏਗਾ ਕਿ ਚਲੋ ਉਹ ਨਾਟਕ ਪੂਰਾ ਕਰੀਏ ਤੇ ਉਸੇ ਥਾਂ ਦੇ ਉੱਤੇ ਜਾ ਕੇ ਆਪਾਂ ਨਾਟਕ ਦੁਬਾਰਾ ਖੇਡਾਂਗੇ ਜਿੱਥੇ ਇਹਦੀ ਮੌਤ ਹੋਈ ਸੀ, ਜਿੱਥੇ ਗੋਲੀ ਮਾਰੀ ਗਈ ਸੀ। ਤਾਂ ਸਾਰੀ ਟੀਮ ਨੇ ਨਾਟਕ ਦੁਬਾਰਾ ਤਿਆਰ ਕੀਤਾ, ਕਹਿੰਦੇ ਰਿਹਰਸਲ ਕੀਤੀ ਤੇ ਉਹ ਜਿਹੜਾ ਨਾਟਕ ਅੱਧ ਵਿਚਾਲੇ ਛੁੱਟ ਗਿਆ ਸੀ ਤੇ ਉਹ ਨਾਟਕ ਉੱਥੇ ਜਾ ਕੇ ਦੁਬਾਰਾ ਖੇਡ ਕੇ ਉਹਨੂੰ ਪੂਰਾ ਕੀਤਾ ਗਿਆ ਤੇ ਸਫਦਰ ਹਾਸ਼ਮੀ ਨੂੰ ਸ਼ਰਧਾਂਜਲੀ ਇਸੇ ਢੰਗ ਨਾਲ ਪੇਸ਼ ਕੀਤੀ ਗਈ ਕਿ ਨਾਟਕ ਨਹੀਂ ਕਦੇ ਵੀ ਰੁਕੇਗਾ, ਨਾਟਕ ਚੱਲਦਾ ਰਹੇਗਾ। ਇਹ ਭੁਲੇਖਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਨੇਗੇ ਕਿ ਇਹ ਕ੍ਰਾਂਤੀਕਾਰੀ ਜਿਹੜੇ ਨਾਟਕ ਕਰਨ ਵਾਲੇ ਲੋਕ ਹੈ, ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਡਰਾ ਕੇ, ਧਮਕਾ ਕੇ, ਮਾਰ ਕੇ ਸ਼ਾਇਦ ਨਾਟਕ ਦੀ ਵਿਧਾ ਨੂੰ ਰੋਕ ਲਿਆ ਜਾਏਗਾ। ਨਾਟਕ ਕਦੇ ਨਹੀਂ ਰੁਕੇਗਾ, ਇਹ ਸਦੀਆਂ ਤੋਂ ਨਾਟਕ ਚੱਲਦਾ ਆਇਆ ਹੈ। ਹਾਂ, ਇਹਦੇ ਰੂਪ ਬਦਲਦੇ ਰਹੇ ਨੇ, ਸਰੂਪ ਬਦਲਦੇ ਰਹੇ ਨੇ, ਢੰਗ ਤਰੀਕੇ ਬਦਲਦੇ ਰਹੇ ਨੇ, ਤੇ ਨਾਟਕ ਚੱਲਦਾ ਆਇਆ ਹੈ, ਨਾਟਕ ਚੱਲਦਾ ਰਹੇਗਾ। ਕ੍ਰਾਂਤੀ ਦੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਇਨਕਲਾਬ ਦੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਨਾਟਕ ਨੇ ਚੱਲਣਾ ਹੈ। ਸਫਦਰ ਹਾਸ਼ਮੀ ਸੀ ਜਿਹੜਾ ਇਹ ਨਾਟਕ ਲਹਿਰ ਦਾ ਕ੍ਰਾਂਤੀਕਾਰੀ ਸ਼ਹੀਦ ਆ ਸਾਡਾ, ਤੇ ਦੋ ਜਨਵਰੀ ਨੂੰ ਇਹਨੂੰ ਗੋਲੀ ਮਾਰੀ ਗਈ ਸੀ, ਇਹਦੀ ਮੌਤ ਹੋਈ ਸੀ, ਉੱਨੀ ਸੌ ਉਨਾਨਵੇਂ ਦਾ ਸਾਲ ਸੀਗਾ। ਅਸੀਂ ਉਸ ਮਹਾਨ ਕ੍ਰਾਂਤੀਕਾਰੀ ਨਾਟਕਕਾਰ ਨੂੰ, ਜਿਹਨੇ ਹੱਲਾ ਬੋਲ ਨਾਟਕ ਲਿਖਿਆ ਤੇ ਖੇਡਿਆ, ਉਹਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਉੱਥੇ ਅਹਿਦ ਕਰਦੇ ਹਾਂ ਕਿ ਇਹ ਕ੍ਰਾਂਤੀ ਦੀ ਜਿਹੜੀ ਲਹਿਰ ਹੈ, ਇਹ ਜਿਹੜੀ ਨਾਟਕਾਂ ਦੀ ਲਹਿਰ ਹੈ, ਇਹ ਸਦਾ ਹੀ ਚੱਲਦੀ ਰਹੇਗੀ। ਇਹੀ ਸਫਦਰ ਹਾਸ਼ਮੀ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ, ਕਿਰਪਾ ਕਰਿਓ ਸ਼ੇਅਰ ਕਰ ਦਿਓ, ਅੱਗੇ ਵੰਡ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਬਹੁਤ ਧੰਨਵਾਦ, ਸ਼ੁਕਰੀਆ।